ਸਸਰੀ ਗਾਲ ਜੀ ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ ਨਿਊਜ਼ ਚੈਨਲ ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆਂ ਗੱਲ ਕਰਦੇ ਆਂ ਕਿ ਪਹਿਲਾਂ ਤਾਂ ਲੜਕੀ ਨੂੰ ਬਾਹਰ ਭੇਜਣ ਦਾ ਵਿਦੇਸ਼ ਭੇਜਣ ਦੇ ਨਾਂ ਦੇ ਉੱਤੇ ਪਹਿਲਾਂ ਤਾਂ ਲੜਕੀ ਦੇ ਨਾਲ ਵਿਆਹ ਕਰਾਇਆ ਤਾਂ ਜਦੋਂ ਵਿਆਹ ਹੋ ਜਾਂਦਾ ਉਸ ਤੋਂ ਬਾਅਦ ਲੜਕੀ ਨੂੰ ਜਿਹੜਾ ਵਿਦੇਸ਼ ਨਹੀਂ ਭੇਜਿਆ ਜਾਂਦਾ ਜਿਸ ਤੇ ਕਾਰਨ ਉਸਦੀ ਮੌਤ ਹੋ ਜਾਂਦੀ ਹੈ ਮਾਮਲਾ ਤੁਹਾਨੂੰ ਦੱਸਦੇ ਆ ਕਿ ਮਾਮਲਾ ਪੰਜਾਬ ਦੇ ਜੰਗੀ ਰਾਣਾ ਤੋਂ ਸਾਹਮਣੇ ਆ ਰਿਹਾ ਜਿੱਥੇ ਪਹਿਲਾਂ ਵਿਆਹ ਤੋਂ ਪਹਿਲਾਂ ਲੜਕੀ ਦੇ ਨਾਲ ਜਿਹੜਾ ਉਹਨੂੰ ਲਾਰਾ ਲਾਇਆ ਗਿਆ ਕਿ ਤੈਨੂੰ ਆਪਣੇ ਖਰਚੇ ਦੇ ਉੱਤੇ ਤੈਨੂੰ ਅਸੀਂ ਬਾਹਰ ਵਿਦੇਸ਼ ਚ ਭੇਜਾਂਗੇ ਤਾਂ ਲੜਕਾ ਤਾਂ ਚੱਲ ਗਿਆ ਤਾਂ ਜਦੋਂ ਲੜਕੀ ਦੀ ਵਾਰੀ ਹੋਈ ਤਾਂ ਘਰ ਦੇ ਜਿਹੜੇ ਸੋਹਰਾ ਪਰਿਵਾਰ ਸੀ ਉਹ ਟਾਲਮਟੋਲ ਕਰਨਾ ਚાલુ ਕਰਤਾ ਇਹ ਸਾਰੇ આરોਪ ਪੇਕਾ ਪਰਿਵਾਰ ਵੱਲੋਂ ਲਗਾਏ ਗਏ ਨੇ ਤਾਂ ਤੁਹਾਨੂੰ ਦੱਸਿਆ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਲੜਕੀ ਦੇ ਡਾਕੂਮੈਂਟ ਆ ਜਾਂਦੇ ਨੇ ਤਾਂ ਸੋਹਰਾ ਪਰਿਵਾਰ ਜਿਹੜਾ ਆਨਾਖਣੀ ਕਰਦਾ ਆ ਤਾਂ ਤੈਸ਼ ਦੇ ਵਿੱਚ ਆਰਕੇ ਪੇਕਾ ਪਰਿਵਾਰ ਨੇ ਕਿਹਾ ਕਿ ਸਾਡੀ ਲੜਕੀ ਨੂੰ ਉਹਨਾਂ ਨੇ ਮੌਦੇ ਘਾਟ ਉਤਾਰ ਦਿੱਤਾ ਕਿਉਂਕਿ ਉਹ ਬਾਹਰ ਵਿਦੇਸ਼ ਨਹੀਂ ਭੇਜਣਾ ਚਾਹੁੰਦੇ ਸਨ ਤਾਂ ਪੇਕਾ ਪਰਿਵਾਰ ਨੇ ਜਿਹੜਾ ਗੰਭੀਰ ਜਿਹੜੇ ਇਲਜ਼ਾਮ ਨੇ ਸੋਹਰਾ ਪਰਿਵਾਰ ਤੇ ਲਾਏ ਨੇ ਕਿ ਇਹਨਾਂ ਵੱਲੋਂ ਹੀ ਸਾਡੀ ਜਿਹੜੀ ਬੇਟੀ ਨੂੰ ਜਿਹੜਾ ਆ ਮੌਦੇ ਘੜ ਉਤਾਰਿਆ ਗਿਆ ਪਹਿਲਾਂ ਤਾਂ ਇਹ ਦੱਸਿਆ ਕਿ ਹਸਪਤਾਲ ਦੇ ਵਿੱਚ ਦਾਖਲ ਜਦੋਂ ਪੇਕਾ ਪਰਿਵਾਰ ਹਸਪਤਾਲ ਦੇ ਵਿੱਚ ਜਾਂਦਾ ਤਾਂ ਲੜਕੀ ਦਾ ਜਿਹੜਾ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਤਾਂ ਪੇਕਾ ਪਰਿਵਾਰ ਨੇ ਇਹ ਵੀ ਇਲਜ਼ਾਮ ਲਾਇਆ ਨੇ ਕਿ ਲੜਕੀ ਦੇ ਮੂੰਹ ਦੇ ਉੱਤੇ ਜੜੇ ਨੇ ਉਹ ਬਲੱਡ ਦੇ ਨਿਸ਼ਾਨ ਜਿਹੜੇ ਆ ਉਹ ਦੇਖੇ ਜਾ ਰਹੇ ਸਨ ਤਾਂ ਪਰ ਲੇਕਿਨ ਪੁਲਿਸ ਵੱਲੋਂ ਜਿਹੜਾ ਆ ਇਸ ਮਾਮਲੇ ਦੇ ਵਿੱਚ ਬੜੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ ਚਾਰ ਲੋਕਾਂ ਦੇ ਉੱਤੇ ਕਾਰਵਾਈ ਕਰਨ ਦਾ ਵੀ ਮਾਮਲਾ ਦੱਸਿਆ ਜਾ ਰਿਹਾ ਹੈ ਰਾਣਾ ਗਰਸੇ ਸਿੰਘ ਹੈ ਜੀ ਆਪਣੀ ਬਹਿਮਣ ਦੀਵਾਨੇ ਤੋਂ ਅਜ ਤੋਂ 1.5 ਸਾਲ ਪਹਿਲਾਂ ਕੁੜੀ ਵਿਆਹੀ ਸੀ ਜੰਗੀ ਰਾਣੀ ਜੰਗੀ ਰਾਣੀ ਜਿਹੜੀ ਕੁੜੀ ਵਿਆਹੀ ਸੀ ਗਿਆ ਆਪ ਆਪਣਾ ਬਾਹਰ ਵਿਦੇਸ਼ ਜਾਣ ਦੀ ਉਹਨਾਂ ਨਾਲ ਗੱਲ ਹੋਈ ਹੋਈ ਸੀਗੀ ਕੁੜੀ ਨੂੰ ਬਾਹਰ ਵਿਦੇਸ਼ ਭੇਜਣਾ ਸੀ ਵੀਜ਼ਾ ਕੁੜੀ ਦਾ ਹੋਣ ਵਾਲਾ ਸੀਗਾ ਉਹਨਾਂ ਨੇ ਉਦੋਂ ਸਾਡੇ ਨਾਲ ਗੱਲ ਕਰਕੇ ਵੀ ਅਸੀਂ ਪੈਸੇ ਲਾਵਾਂਗੇ ਕੁੜੀ ਬਾਹਰ ਭੇਜਾਂਗੇ ਉਸ ਤੋਂ ਬਾਅਦ ਜਦੋਂ ਸ਼ਾਦੀ ਹੋ ਗਈ ਤੋਂ 2 ਮਹੀਨੇ ਬਾਅਦ ਕੁੜੀ ਨੂੰ ਤੰਗ ਕਰਨ ਲੱਗੇ ਵੀ ਆਪਾਂ ਨਹੀਂ ਬਾਹਰ ਭੇਜਣਾ ਆਪੋ ਸੂ ਰੱਖਣੇ ਐ ਕਰਨਾਗਾ ਉਸ ਤੋਂ ਬਾਅਦ ਫਿਰ 4-5 ਮਹੀਨੇ ਬਾਅਦ ਰੌਲਾ ਪਿਆ ਫੇਰ ਪੰਚਾਇਤ ਚ ਗੱਲ ਨਿਪੜੀਓ ਸਹਿਮਤ ਹੋਗੇ ਵੀ ਅਸੀਂ ਭੇਜ ਦਾਂਗੇ ਜਦੋਂ ਹੁਣ ਘਰੇ ਕੁੜੀ ਦੇ ਕੋਈ ਕਾਗਜ਼ ਪੱਤਰ ਆਉਣ ਲੱਗ ਗਏ ਵਿਦੇਸ਼ ਤੋਂ ਤੇ ਇਹਨਾਂ ਨੇ ਨਾ ਭੇਜਣ ਦਾ ਕਾਰਨ ਕਰਕੇ ਤੇ ਕੱਲ ਕੁੜੀ ਨੂੰ ਸ਼ਾਮ ਨੂੰ ਮੌਤ ਹੀ ਘਾਟ ਉਤਾਰ ਦਿੱਤਾ ਗਿਆ ਕਿਸ ਤਰ੍ਹਾਂ ਮੇਰੇ ਘਰ ਬਾਰੇ ਕੋ ਕੋਇਆ ਕਿ ਤੂੰ ਨਹੀਂ ਇਹ ਮੰਨ ਲਓ ਵੀ ਇਹ ਚੀਜ਼ ਦੇਤੇ ਆ ਚੀਜ਼ ਦੇਤੇ ਛੋਟੇ ਛੋਟੇ ਨਿਸ਼ਾਨ ਨੇ ਇੱਥੇ ਲਹੂ ਦੇ ਨਿਸ਼ਾਨ ਨੇ ਕਹਿੰਦਾ ਮਤਲਬ ਵੀ ਮੂੰਹ ਘਟ ਕੇ ਮੌਤ ਕੀਤੀ ਗਈ ਆ ਕਿਹੜੇ ਦੇਸ਼ ਭੇਜਣ ਦੀ ਗੱਲ ਹੋ ਗਈ ਸੀ ਵੀ ਇੰਗਲੈਂਡ ਜੀ ਹਾਂ ਜੀ ਕੀ ਮੰਗ ਕਰਦੇ ਮੰਗ ਇਹੀ ਕਰਦੇ ਆ ਸਰ ਆਪਣੇ ਤੋਂ ਪ੍ਰਸ਼ਾਸਨ ਤੋਂ ਵੀ ਸਾਡੀ ਮੰਨ ਲਓ ਵੀ ਜੋ-ਜੇ ਚਾਰੇ ਦੋਸ਼ੀ ਨੇ ਨਾਨ ਨੇ ਬਲਕਾਰਨ ਸਿੰਘ ਦਾ ਪੂਤਾ ਸਿੰਘ ਹੈ ਉਹਨੇ ਸਾਸ ਸਰ ਗਰਮਜੀਤ ਕੌਰ ਇਹਨਾਂ ਦੀ ਗ੍ਰਿਫਤਦਾਰੀ ਕਰਕੇ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿੰਨੀ ਕੁ ਮੁਸ਼ਕਲ ਸੀ ਲੜਕੀ ਇਹ 24-25 ਸਾਲ ਦੀ ਉਮਰ ਦੀ ਸਾਡੇ ਪਿੰਡ ਦੀ ਲੜਕੀ ਜਸਮੀਲ ਸਿੰਘ ਦੀ ਸੁਪੁੱਤਰੀ ਹਰਪ੍ਰੀਤ ਕੌਰ ਜੰਗੀਰਾਨੇ ਪਿੰਡ ਵਿੱਚ ਵਿਆਹੀ ਹੋਈ ਸੀ ਜਿਸ ਨੂੰ 1 ਸਾਲ ਤੇ 2 ਮਹੀਨੇ ਹੋ ਗਏ ਇਹਨਾਂ ਦੇ ਦੱਸਮਤਾਬਕ ਕੱਲ ਸ਼ਾਮ ਨੂੰ ਜਦੋਂ ਇਹਨਾਂ ਨੂੰ ਫੋਨ ਆਇਆ ਵੀ ਤੁਹਾਡੀ ਕੁੜੀ ਨੂੰ ਬਿਮਾਰ ਹੋ ਗਈ ਤੇ ਤੁਸੀਂ ਆਓ ਪਰ ਇਹਨਾਂ ਦੇ ਜਾਣ ਮੇਲੇ ਨੂੰ ਉਹ ਕਿ ਤੜਵੇ ਲਿਆ ਲੈ ਕੇ ਆ ਗਈ ਸੀ ਜਿੱਥੇ ਕਿ ਉਹ ਮਰੀ ਹੋਈ ਸੀਗੀ ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਨਾਲ ਅਸਰ ਇਸ ਵੀ ਉਹ ਵਿਦੇਸ਼ ਭੇਜਣ ਦੀ ਗੱਲ ਹੋਈ ਸੀ ਉਹ ਵੀ ਗੱਲ ਪਹਿਲਾਂ ਇਹਨਾਂ ਦੀ ਜਦੋਂ ਵਿਆਹ ਤੋਂ ਪਹਿਲਾਂ ਹੀ ਉਹ ਤਾਂ ਗੱਲ ਹੋਈ ਸੀਗੀ ਜੀ ਵੀ ਇਹਨਾਂ ਨੇ ਇਹਨਾਂ ਨੂੰ ਵਿਦੇਸ਼ ਭੇਜਣਾ ਸੀਗਾ ਕਿ ਉਹਦੇ ਸਬੰਧ ਦੇ ਵਿੱਚ ਵੀ ਇਹਨਾਂ ਦਾ ਘਰੇ ਕਲੇਸ਼ ਸੀਗਾ ਕਹ ਰਹੀ ਸੀ ਵੀ ਮੁਕਰ ਦੇ ਨਜ਼ਰ ਆਉਂਦੇ ਸੀ ਉਹ ਪਹਿਲਾਂ ਹੀ ਸਾਡੀ ਪੰਚਾਇਤ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਦੇ ਤੇ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਦੇ ਮਤਾ ਮਤਾਵਕ ਇਹਨਾਂ ਦਾ ਪਹਿਲਾ ਰੌਲਾ ਪਿਆ ਸੀ ਜਿਸ ਦੇ ਵਿੱਚ ਉਹ ਕੁੜੀ ਨੂੰ ਕਹ ਰਹੀ ਸੀ ਵੀ ਤੂੰ ਇਹ ਇਸ ਗੱਲ ਤੋਂ ਮੁਕਰ ਜਾ ਪਰ ਉਹ ਕੁੜੀ ਆਪਨੇ ਫੈਸਲੇ ਤੇ ਅਡਲ ਸੀਗੀ ਹੁਣ ਡੈਡ ਬੱਲ ਕਿੱਥੇ ਦਿੰਦੇ ਹਾਂ ਹੁਣ ਡੈਡ ਬੱਲ ਨੂੰ ਸਿਵਲ ਹਸਪਤਾਲ ਦੇ ਫ੍ਰਿਜ ਦੇ ਵਿੱਚ ਜਮ੍ਹਾਂ ਕਰਾਇਆ ਗਿਆ ਪੁਲਿਸ ਪਹੁੰਚ ਚੁੱਕੀ ਹੈ ਹਾਂਜੀ ਪੁਲਿਸ ਪਹੁੰਚ ਚੁੱਕੀ ਹੈ ਦੰਗ ਬਿਆਨ ਦਰਜ ਹੋ ਰਹੇ ਆ ਮਾਮਲਾ ਇਹ ਵੀ ਇੱਕ ਲੜਕੀ ਉਥੋਂ ਬਹਿਮਣਦਵਾਨੀ ਅਗਰ ਪੇਮੈਂਟ ਵਾਨੇ ਤੋਂ ਰਹੀ ਸੀ ਕਿ ਆਪ ਤੀਤ ਕਰੋ ਜੰਗੀ ਰਾਣੀ ਬਲਕਾਰਨ ਸਿੰਘ ਤੇ ਇਹਨਾਂ ਨੇ ਉਸ ਤੋਂ ਪਹਿਲਾਂ ਕਿਤੇ ਸ਼ਾਦੀ ਸੰਮਾਨ ਇਕਰਾਰ ਕੀਤਾ ਸੀ ਤੇ ਅਸੀਂ ਲੜਕੀ ਨੂੰ ਵਿਦੇਸ਼ ਭੇਜਾਂਗੇ ਤੇ ਅਸੀਂ ਆਪ ਦਾ ਖਰਚਾ ਕਰਾਂਗੇ ਇਹ ਬੰਦੇ ਨੇ ਬੇਟੀ ਪੜਾਈ ਸੀ ਆਪਦੀ ਪਰ ਉਹ ਬਾਹਰ ਭੇਜਣ ਵਾਸਤੇ ਖਰਚਾ ਨਹੀਂ ਕਰ ਸਕਦਾ ਸੀ ਉਹਨਾਂ ਨੇ ਉਹ ਵਾਦਾ ਕੀਤਾ ਸੀ ਕਿ ਜਿੱਤੇ ਜਾਗੇ ਪਰ ਹੁਣ ਇਹ 6 ਮਹੀਨਿਆਂ ਤੋਂ ਮੁੱਕਰਗੇ ਸੀਗੇ ਹੁਣ ਜਦੋਂ ਕਾਗਜ਼ ਪੱਤਰ ਆਉਣ ਲੱਗੇ ਲੜਕੀ ਦੇ ਉੱਤੇ ਬਾਹਰ ਜਾਣ ਦੇ ਤਾਂ ਉਹ ਇਹਦੇ ਨਾਲ ਪੁਲਿਸ ਕਰਨ ਲੱਗੇ ਤੇ ਕੱਲ ਇਹਨੂੰ ਜਦੋਂ ਦੱਸਿਆ ਲੜਕੀ ਦੇ ਪਿਤਾ ਜਸਮੀਲ ਸਿੰਘ ਵੀ ਲੜਕੀ ਦੇ ਦਰਵਾਜ਼ਾ ਹੈ ਨਾ 47 ਉੱਥੇ ਪੁੱਜਿਆ ਤਾਂ ਡਾਕਟਰ ਨੇ ਦੱਸਿਆ ਵੀ ਇਹ ਲੜਕੀ ਨੂੰ ਮੌਤ ਹੋਈ ਇੱਥੇ ਲੈ ਕੇ ਆਂਦੀ ਤੇ ਉਸ ਤੋਂ ਬਾਅਦ ਇਹਨਾਂ ਨੇ ਲਿਆ ਕੇ ਇੱਥੇ ਸਿਗਰ ਹਸਪਤਾਲ ਡੈੱਡ ਬਡੀ ਰੱਖ ਦਿੱਤੀ ਹੈ ਮੌਤਰੀ ਚ ਤੇ ਅਸੀਂ ਇਹਦੀ ਕਾਰਵਾਈ ਕਰ ਰਹੇ ਹਾਂ ਕਿ ਮਕਤਮਾ ਅਜੇ ਤੱਕ ਹਾਂ ਮਕਤਮਾ ਤੱਕ ਹੋ ਰਿਹਾ ਡੋਰਿਆ ਕੀ ਦੇ ਬਗਨਤੇ ਬਤਾ ਲਈ ਜਸਮੀਲ ਸਿੰਘਾਂ ਲੜਕੀ ਦਾ ਪਤਾ ਉਹਦੇ ਬਾਰੇ ਕੀ ਦੇ ਕਿਤੇ ਪਤਾ ਲੱਗਿਆ ਇਹ ਇਹਦਾ ਜਵਾਈ ਹੈ ਬਲਕਰਨ ਸਿੰਘ ਲੜਕੀ ਦਾ ਸਹਰਾ ਹੁਟਾ ਸਿੰਘ ਸੱਸ ਕਰਮਜੀਤ ਕੌਰ ਅਤੇ ਉਹਨਾਂ ਦੀ ਇੱਕ ਲੜਕੀ ਆਣ ਮੈੜਾ ਸੁਖਜਿੰਦਰ ਕੌਰ ਲੜਕੀ ਦਾ ਨਾਮ ਉਹਨਾਂ ਦੇ ਘਰ ਮਕਤਬਾਂ ਦਾ ਕੀ ਕਰਦੇ ਸ਼ੇਰ ਪੰਜਾਬ ਨਿਊ ਚੈਨਲ ਨੂੰ ਲਾਈਕ ਸ਼ੇਅਰ ਔਰ ਕਮੈਂਟ ਜੁ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ 'ਤੇ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰ ਪੰਜਾਬ ਨਿਊ ਚੈਨਲ